ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਹਰ ਹਰ ਨਾਮ ਅਮੋਲਾ, ਉਹ ਸਹਿਜ ਸੁਹੇਲਾ। ਰਹਾਉ। ਸੰਗ ਸਹਾਈ ਛੋਡ ਨ ਜਾਈ, ਉਹ ਅਗਮ ਅਤੋਲਾ। ਪ੍ਰੀਤਮ ਭਾਈ ਬਾਪ ਮੇਰੋ ਮਾਈ, ਭਗਤਨ ਕਾ ਓਲਾ। ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਇਹੋ ਹਰਿ ਕਾ ਚੋਲਾ। ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਇਹੋ ਹਰਿ ਕਾ ਚੋਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਕਿਛ ਹੋ ਨਹੀਂ, ਕਿਛ ਆਹੇ ਨਾ ਮੋਰਾ, ਸੁਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਆ, ਵਿਚਾਰ ਨਾਲ ਜੁੜੀ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ 13ਵੇਂ ਘਰ ਦਾ ਚੌਥਾ ਪੰਜਵਾਂ ਸ਼ਬਦ ਤੇ ਲੜੀਵਾਰ ਦਾ 145 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 407 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਰ ਹਰ ਨਾਮ ਅਮੋਲਾ। ਹਰ ਹਰ ਜਿਹੜਾ ਦੁੱਖ ਹਰਨ ਵਾਲਾ ਉਹ ਪਰਮਾਤਮਾ ਹਰੀ ਹੈ। ਉਹ ਜਿਹੜਾ ਨਾਮ ਜਪਣ ਵਾਲਾ ਹੈ, ਸਿਮਰਨ ਕਰਨ ਵਾਲਾ, ਉਹ ਪਰਮਾਤਮਾ ਜਿਹੜਾ ਹਰੇਕ ਦੇ ਦੁੱਖ ਹਰਨ ਵਾਲਾ ਹੈ, ਹਰੇਕ ਕਲਾ ਸੰਪੂਰਨ ਹੈ, ਸਮਰੱਥ ਹੈ, ਉਹਦਾ ਨਾਮ ਅਮੋਲਾ ਭਾਵ ਮੁੱਲ ਤੋਂ ਰਹਿਤ ਹੈ। ਉਹ ਸਹਿਜ ਸੁਹੇਲਾ। ਰਹਾਉ। ਇੱਕ ਕੋਈ ਰਾਜਾ ਆਇਆ ਹੈ ਭਗਤ ਕਬੀਰ ਸਾਹਿਬ ਦੇ ਕੋਲ। ਜਿਵੇਂ ਭਗਤ ਕਬੀਰ ਸਾਹਿਬ ਦੇ ਕੋਲ ਇੱਕ ਰਾਜੇ ਨੇ ਆ ਕੇ ਪੁਕਾਰ ਕੀਤੀ, ਕਹਿੰਦੇ ਭਾਈ ਹੀਰੇ ਮੋਤੀ ਪੇਸ਼ਕਸ਼ ਕੀਤੀ ਵੀ ਇਹਦੇ ਵੰਡੇ ਵਿੱਚ, ਇਹਦੇ ਬਦਲੇ ਵਿੱਚ ਮੈਨੂੰ ਨਾਮ ਬੰਦਗੀ ਸਿਮਰਨ ਚਾਹੀਦਾ। ਤੇ ਭਗਤ ਕਬੀਰ ਸਾਹਿਬ ਨੇ ਉੱਥੇ ਪਾਵਨ ਸ਼ਬਦ ਉਚਾਰਨ ਕੀਤਾ, ਬਾਬਾ ਕਬੀਰ ਸਾਹਿਬ ਦੇ ਰਚਨਾ ਤੋਂ ਉਚਾਰਨ ਕੀਤਾ ਹੋਇਆ ਗੋੜੀ ਰਾਗ 'ਚ ਸ਼ਬਦ ਹੈ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਭਾਈ ਕੰਚਨ ਹੀਰੇ ਮੋਤੀਆਂ ਤੋਂ ਪ੍ਰਮਾਤਮਾ ਨਹੀਂ ਮਿਲਦਾ। ਕੰਚਨ ਸਿਉ ਪਾਈਐ ਨਹੀਂ ਤੋਲ, ਹੀਰੇ ਮੋਤੀ ਤੋਲ ਕੇ ਪ੍ਰਮਾਤਮਾ ਮਿਲਣਾ ਨਹੀਂ ਕਰਦਾ, ਉਹਦਾ ਦੀਦਾਰਾ ਨਹੀਂ ਹੁੰਦਾ। ਪਰ ਮਨ ਦੇ ਰਾਮ ਲਿਆ ਹੈ ਮੋਲ, ਮਨ ਦੇ ਕੇ ਉਸ ਰਮੇ ਹੋਏ ਨੂੰ ਮੁੱਲ ਲੈਣਾ ਕੀਤਾ ਹੈ, ਹੋਰ ਕੋਈ ਤਰੀਕਾ ਰਸਤਾ ਨਹੀਂ ਹੈ। ਇੱਕ ਪ੍ਰਮਾਤਮਾ ਦਾ ਹੀ ਰਸਤਾ ਹੈ ਜਿਹਦੀ ਬਦੌਲਤ ਉਸਨੂੰ ਮੁੱਲ ਲੈ ਲਿਆ ਹੈ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ, ਗੁਰ ਕੀ ਬਚਨੀ ਹਾਟ ਵਿਕਾਇਆ, ਜਿਤ ਲਾਇਆ ਤਿਤ ਲਾਗਾ। ਮੇਰੇ ਸਤਿਗੁਰੂ ਮੈਂ ਮੁੱਲ ਖਰੀਦਿਆ, ਮੈਂ ਤੈਨੂੰ ਮੁੱਲ ਖਰੀਦਿਆ, ਤੇਰਾ ਨਾਮ ਲਿਆ, ਤੇਰਾ ਨਾਮ ਜਪਣਾ ਕਰਦਾ, ਸਿਮਰਨ ਕਰਦਾ। ਇਸ ਲਈ ਸਤਿਗੁਰੂ ਕਹਿੰਦੇ ਨੇ ਉਹ ਸਹਿਜ ਸੁਹੇਲਾ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਕਿਸੇ ਤਰੀਕੇ ਧਨ ਦੌਲਤ ਐਸ਼ੋ ਵਰਜ ਜਾਂ ਦੁਨੀਆ ਦੇ ਰੰਗ ਤਮਾਸ਼ੇ ਕਹਿ ਲਈ ਵੇਚ ਕੇ ਮੈਂ ਪਾ ਲਾਂਗਾ ਜਾਂ ਦੁਨੀਆ ਦਾ ਰਾਜ ਭਾਗ ਦੇ ਕੇ ਪਰਮਾਤਮਾ ਪਾ ਲਾਂਗਾ। ਸਤਿਗੁਰੂ ਕਹਿੰਦੇ ਨੇ ਉਹ ਕਿਸੇ ਹੱਟੀ ਦਾ ਵਪਾਰ ਨਹੀਂ ਹੈ, ਉਹ ਕਿਤੋਂ ਮੁੱਲ ਨਹੀਂ ਮਿਲਦਾ। ਜੇ ਮੁੱਲ ਮਿਲਦਾ ਹੁੰਦਾ ਤਾਂ ਸਾਰੀ ਦੁਨੀਆ ਹੀ ਭਗਤ ਬਣੀ ਹੁੰਦੀ, ਕਿਉਂਕਿ ਵੱਡੇ ਵੱਡੇ ਬਹੁਤ ਪੈਸੇ ਵਾਲੇ ਧਨਾਢ ਬੈਠੇ ਨੇ, ਫਿਰ ਸਾਰਿਆਂ ਕੋਲ ਭਗਤੀ ਹੋਣੀ ਚਾਹੀਦੀ। ਪਰ ਸਤਿਗੁਰੂ ਕਹਿੰਦੇ ਮਨ ਦੇ ਰਾਮ ਲਿਆ ਹੈ ਮੂਲ, ਮਨ ਵੇਚ ਕੇ ਉਸ ਰਮੇ ਹੋਏ ਨੂੰ ਮੁੱਲ ਲਿਆ, ਮੁੱਲ ਖਰੀਦਿਆ। ਤੇ ਉਹਦਾ ਮੁੱਲ ਕੀ ਲੱਗਦਾ? ਮਨ ਵੇਚਣਾ ਪਿਆ, ਮਨ ਤਨ ਆਪਣਾ ਗੁਰੂ ਨੂੰ ਸੌਂਪਣਾ ਪਿਆ, ਫਿਰ ਉਹ ਪਰਮਾਤਮਾ ਮਿਲਿਆ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਹਿੰਦੇ ਉਹ ਸਹਿਜ ਸੁਹੇਲਾ, ਸਹਿਜ ਸੁਭਾਅ ਨਾਲ ਹੀ ਮਿਲਦਾ ਹੈ, ਕਿਉਂਕਿ ਗੋਬਿੰਦ ਪ੍ਰੇਮ ਭਾਵ ਕਾ ਭੁੱਖਾ, ਉਹ ਪ੍ਰੇਮਾ ਭਗਤੀ ਦਾ ਭੁੱਖਾ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ ਉਹ ਅਮੋਲਕ ਹੈ, ਨਾਮ ਉਹਦਾ ਵੀ, ਉਹ ਆਪ ਵੀ ਅਮੋਲਕ ਹੈ, ਮੁੱਲ ਤੋਂ ਪਰੇ ਹੈ। ਉਹ ਸਹਿਜ ਸੁਹੇਲਾ ਸਹਿਜ ਅਵਸਥਾ ਵਿੱਚ ਮਿਲਦਾ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ, ਸੰਗ ਸਹਾਈ ਛੋੜ ਨ ਜਾਈ ਉਹ ਅਗਹਿ ਅਤੋਲਾ। ਰਹਾਉ ਦੇ ਕੇ ਵਿਸ਼ਰਾਮ ਬਖਸ਼ਿਸ਼ ਕਰਕੇ ਕਹਿੰਦੇ ਨੇ ਸੰਗ ਸਹਾਈ, ਉਹ ਪਰਮਾਤਮਾ ਸੰਗ ਨਿਭਣ ਵਾਲਾ ਹੈ। ਜਿਹਨੂੰ ਸਤਿਗੁਰੂ ਨੇ ਕਿਹਾ ਨਾਮ ਐਸਾ ਹੈ ਜਲ ਨਹੀਂ ਡੁੱਬੈ ਤਸਕਰ ਨਹੀਂ ਲੇਵੈ ਭਾਹੇ ਨਾ ਸਕੈ ਜਾਲੇ। ਜਲ ਡੋਬ ਨਹੀਂ ਸਕਦਾ, ਪਾਣੀ ਰੋੜ ਨਹੀਂ ਸਕਦਾ, ਅਗਨ ਸਾੜ ਨਹੀਂ ਸਕਦੀ, ਐਡਾ ਉਹਦਾ ਨਾਮ ਵੱਡਾ ਹੈ। ਉਹ ਸੰਗ ਸਹਾਈ ਛੋੜ ਨਾ ਜਾਈ। ਦੁਨੀਆਵੀ ਸੰਗ ਸਾਥ ਕਹਿ ਲਈਏ ਮਸਾਣਾ ਤੱਕ ਹੈ, ਪਰ ਉਹਦਾ ਸੰਗ ਸਾਥ ਅਖੀਰ ਸਵਾਸ ਤੱਕ ਹੈ ਭਾਈ। ਉਹ ਤੇਰੇ ਅਖੀਰ ਸਵਾਸ ਤੱਕ ਸਾਂਭਣ ਦੇ ਸਮਰੱਥ ਹੈ। ਉਹ ਅਗਹਿ ਅਤੋਲਾ, ਉਹ ਕਿਸੇ ਤਰ੍ਹਾਂ ਵੀ ਅਗਹਿ ਭਾਵ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਤੋਲਾ ਭਾਵ ਤੁਲਣ ਤੋਂ ਰਹਿਤ ਹੈ, ਬਹੁਤ ਵੱਡਾ ਹੈ। ਪ੍ਰੀਤਮ ਭਾਈ ਬਾਪ ਮੇਰੋ ਮਾਈ ਭਗਤਨ ਕਾ ਓਲਾ। ਹੇ ਭਾਈ, ਉਹ ਪ੍ਰੀਤਮ ਜਿਹੜਾ ਮਾਲਕ ਹੈ ਨਾ, ਉਹ ਮੇਰਾ ਭਰਾਵਾਂ ਬਰਾਬਰ ਹੈ। ਸਿਰਫ ਭਰਾ ਨਹੀਂ, ਬਾਪ ਮੋਰੋ ਮਾਈ, ਮੇਰਾ ਬਾਪ ਹੈ, ਉਹ ਮੇਰੇ ਮਾਂ ਦੇ ਤੁੱਲ ਹੈ, ਮਾਂ ਤੋਂ ਵੱਡਾ ਹੈ। ਸਭ ਤੋਂ ਪਹਿਲਾਂ ਉਹੀ ਮੇਰਾ ਪਿਓ ਸੀ ਜਿਹਨੇ ਮੈਨੂੰ ਇਸ ਸੰਸਾਰ 'ਚ ਆਉਣ ਵੇਲੇ ਮੈਨੂੰ ਕਹਿ ਲਈਏ ਹੱਥ ਦੇ ਕੇ ਰੱਖਣਾ ਕੀਤਾ, ਸੁਰਤ ਦੇ ਵਿੱਚ ਜੋੜਨਾ ਕੀਤਾ। ਇਸ ਲਈ ਮਾਈ ਮੇਰੋ ਮਾਈ, ਕਹਿੰਦੇ ਮੇਰਾ ਭਰਾ, ਮੇਰੇ ਬਾਪ, ਮੇਰੇ ਮਾਈ ਦੇ ਤੁਲ ਹੈ। ਭਗਤਨ ਕਾ ਓਲਾ, ਉਹ ਭਗਤ ਜਨਾਂ ਦਾ ਓਲਾ ਭਾਵ ਇੱਕ ਪਰਦਾ ਭਾਵ ਪੈਜ ਰੱਖਣ ਵਾਲਾ ਹੈ, ਉਹ ਸਮਰੱਥ ਹੈ। ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਇਹੋ ਹਰਿ ਕਾ ਚੋਲਾ। ਕਹਿੰਦੇ ਅਲਖ ਲਖਾਇਆ ਲਖਣ ਤੋਂ ਰਹਿਤ ਹੈ, ਗੁਰ ਤੇ ਪਾਇਆ ਗੁਰੂ ਪਾਸੋਂ ਮਿਲਦਾ ਹੈ। ਨਾਨਕ ਇਹੋ ਹਰਿ ਕਾ ਚੋਲਾ, ਇਹ ਜਿਹੜਾ ਪਰਦਾ ਹੈ, ਇਹ ਜਿਹੜਾ ਇੱਜ਼ਤ ਰੱਖਣ ਵਾਲਾ ਹੈ, ਇਹ ਪਰਮਾਤਮਾ ਦਾ ਜਿਹੜਾ ਪਰਦਾ ਹੈ ਨਾ, ਇਹ ਗੁਰੂ ਤੋਂ ਮਿਲਦਾ ਹੈ। ਪਰ ਕਦੋਂ ਮਿਲਦਾ ਹੈ? ਜਦੋਂ ਅਲਖ ਲਖਾਇਆ ਗੁਰ ਤੇ ਪਾਇਆ, ਜਦੋਂ ਗੁਰੂ ਪ੍ਰਸਾਦ, ਗੁਰੂ ਦੀ ਕਿਰਪਾ ਹੋ ਜਾਏ। ਗੁਰੂ ਦੀ ਕਿਰਪਾ ਦੇ ਸਦਕਾ ਨਾਨਕ ਇਹ ਹਰਿ ਕਾ ਚੋਲਾ, ਇਹੀ ਹਰਿ ਦਾ ਚੋਲਾ ਹੈ, ਜਿਹਨੂੰ ਜਪਿਆ ਮਨ ਸਬਰ ਸੰਤੋਖ ਵਿੱਚ ਆ ਜਾਏ, ਮਨ ਟਿਕਾਊ ਵਿੱਚ ਆ ਜਾਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਅਸੀਸ। ਕਰੋ ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਜਿਹੋ ਸੱਜਣ ਅਸੀਸੜੀਆਂ, ਜੋ ਹੋਵੈ ਸਹਿਜ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।